ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦੀਪ ਸਿੰਘ ਲਹਾਰਾ, ਸਿੱਖ ਨੌਜਵਾਨ ਸੇਵਾ ਸੁਸਾਇਟੀ ਲੁਧਿਆਣੇ ਤੋਂ। ਆਪ ਸਭ ਵੀਰਾਂ ਨੂੰ ਪਤਾ ਹੀ ਹੈ ਕਿ ਅਸੀਂ ਜੋ ਲੋੜਵੰਦ ਪਰਿਵਾਰਾਂ ਦੀ ਕਾਫੀ ਲੰਬੇ ਸਮੇਂ ਤੋਂ ਜਿਹੜੀ ਆ ਮਦਦ ਆ ਕਰਦੇ ਆ ਰਹੇ ਹਾਂ, ਹਨਾ। ਕੱਲ ਇੱਕ ਦਿਨ, ਥੋੜੇ ਕੁ ਦਿਨ ਹੋ ਗਿਆ, ਵੀਰ ਆਪਣੇ ਕੋਲ ਹੈਲਪ ਮੰਗਦਾ ਸੀ ਕਾਰੋਬਾਰ ਚਾਲੂ ਕਰਨ ਵਾਸਤੇ, ਤੇ ਉਦੋਂ ਆਪਣੇ ਕੋਲ ਪਿਛਲੇ ਜਨਵਰੀ ਮਹੀਨੇ 'ਚ ਆਪਣੇ ਕੋਲ ਇੰਨੀ ਸੇਵਾ ਨਹੀਂ ਆਈ ਸੀ ਕਿ ਆਪਾਂ ਉਸ ਵੀਰ ਦੀ ਜਿਹੜੀ ਹੈਲਪ ਆ ਉਹ ਕਰ ਸਕੀਏ। ਆਪਾਂ ਵੀਰ ਨੂੰ ਜਵਾਬ ਦੇ ਦਿੱਤਾ ਸੀਗਾ ਕਿ ਵੀਰ ਜੀ, ਹਜੇ ਸਾਡੇ ਕੋਲ ਨਾ ਸੇਵਾ ਹੈ ਨਹੀਂ ਗੀ। ਤੇ ਵੀਰ ਨੇ ਕੀ ਕੀਤਾ, 15,000 ਰੁਪਈਆ ਵਿਆਜੀ ਫੜ ਕੇ ਜੋ ਆਪਣਾ ਕਾਰੋਬਾਰ ਸੀਗਾ ਸ਼ੁਰੂ ਕੀਤਾ ਸੀਗਾ। ਵੀਰ ਦਾ ਨਾਮ ਹੈਗਾ ਗੁਰਵਿੰਦਰ ਸਿੰਘ ਨਾਮ ਆ ਵੀਰ ਦਾ, ਤੇ ਵੀਰ ਰਹਿੰਦਾ ਵਾ ਫਰੀਦਕੋਟ। ਤੇ ਕੀ ਹੋਇਆ, ਆ ਤੁਹਾਨੂੰ ਮੈਂ ਫੋਟੋ ਦਿਖਾ ਦਿੰਦਾ। ਆ ਵੀਰ ਆ, ਪਹਿਲਾਂ ਡਾਲੀ ਦੀ ਸੇਵਾ ਕਰਦਾ ਹੁੰਦਾ ਸੀ 6500 ਰੁਪਏ ਤੇ, ਕਿਸੇ ਗੁਰਦੁਆਰੇ 6500 ਤੇ ਡਾਲੀ ਕਰਦਾ ਹੁੰਦਾ ਸੀਗਾ। ਤੇ ਵੀਰ ਦਾ ਘਰ ਦਾ ਗੁਜ਼ਾਰਾ ਨਹੀਂ ਸੀ ਚੱਲਦਾ, ਤੇ ਵੀਰ ਨੇ ਕੁਲਚਿਆਂ ਦਾ ਕੰਮ ਸ਼ੁਰੂ ਕੀਤਾ ਸੀਗਾ। 10 ਰੁਪਏ ਦਾ ਇੱਕ ਕੁਲਚਾ ਦਿੰਦਾ ਸੀ, 150 ਰੁਪਈਆ ਉਹਨੇ ਪਹਿਲੇ ਦਿਨ ਜਿਹੜਾ ਕਮਾਇਆ ਸੀਗਾ। ਤੇ ਮੈਂ ਵੀਡੀਓ ਲਾ ਦੂੰਗਾ, ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ ਨਾਲ ਦੀ ਨਾਲ, ਕਿ ਕੁਝ ਵੀਰ ਵੱਲੋਂ ਉਸ ਵੀਰ ਦੇ ਵਿੱਚ ਗੱਡੀ ਮਾਰ ਕੇ ਜਿਹੜੀ ਰੇਹੜੀ ਦੀ ਨੁੱਕਰ ਆਉਂਦੀ ਆ, ਉਹ ਪਸਰੀ ਤੇ ਵੱਜ ਕੇ ਉਹਦਾ ਡੈਮੇਜ ਹੋ ਗਈ ਪਸਰੀ। ਤੇ ਹੁਣ ਫਿਰ ਵੀਰ 15-20 ਦਿਨ ਵਾਸਤੇ ਮੰਜੇ ਤੇ ਲੰਮੇ ਪੈ ਗਿਆ। ਉਹਦਾ ਘਰ ਦਾ ਇੰਨਾ ਮੁਸ਼ਕਲ ਗੁਜ਼ਾਰਾ ਚੱਲਦਾ ਸੀ, ਵੀਰ ਨੇ ਵਿਆਜੀ ਪੈਸੇ ਫੜ ਕੇ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ, ਤੇ ਹੁਣ ਉਹ ਕੰਮ ਕਰਨ ਜੋਗਾ ਵੀ ਨਹੀਂ ਰਹਿ ਗਿਆ, ਫਿਰ ਮੰਜੇ ਤੇ ਲੰਮੇ ਪੈ ਗਿਆ। ਉਸ ਵੀਰ ਦੇ ਜਿਹੜਾ ਪੈਸੇ ਚੱਕੇ ਸੀ ਉਹਦਾ ਵੀ ਵਿਆਜ ਦੇਣਾ ਪੈਣਾ ਵਾ, ਤੇ ਕਮਾਉਣ ਵਾਸਤੇ ਵੀ ਹੈ ਨਹੀਂ ਮਗਰ ਕੋਈ। ਇਸ ਕਰਕੇ ਸਾਰੇ ਹੀ ਵੀਰਾਂ, ਦਾਨੀ ਵੀਰ ਸੱਜਣਾਂ ਨੂੰ, ਵੀਰਾਂ ਨੂੰ ਬੇਨਤੀ ਆ, ਆਪਾਂ ਜਿੰਨੀ ਹੋ ਸਕਦੇ ਆ ਉਸ ਵੀਰ ਦੀ ਮਦਦ ਆ ਜਿਹੜੀ ਜ਼ਰੂਰ ਕਰੀਏ, ਕਿਉਂਕਿ ਸਾਡੇ ਕੋਲ ਹੋਰ ਵੀ ਅਨੇਕਾਂ ਸੇਵਾਵਾਂ ਆਉਂਦੀਆਂ ਵਾ, ਅਸੀਂ ਵੀਡੀਓ ਨਹੀਂ ਪਾਉਂਦੇ, ਅਸੀਂ ਮਾੜੀ ਮੋਟੀ ਹੈਲਪ ਕਰਦੀ ਆ, ਜਿੰਨੀ ਕੁ ਸਾਡੇ ਕੋਲ ਗਰੁੱਪ ਦੇ ਵਿੱਚੋਂ ਸੇਵਾ ਆਉਂਦੀ ਆ, ਆਪਾਂ ਉਨੀ ਕੁ ਜਿਹੜੀ ਲੋੜਵੰਦ ਪਰਿਵਾਰਾਂ ਦੀ ਮਦਦ ਆ ਉਹ ਕਰ ਦਿੰਦੇ ਆ। ਹੁਣ ਅਸੀਂ ਫੇਸਬੁੱਕ ਤੇ ਇੱਕ ਪੇਜ ਬਣਾਇਆ ਵਾ, ਲੋੜਵੰਦਾਂ ਦੀ ਆਵਾਜ਼। ਹੁਣ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਵਿੱਚ ਵਿੱਚ ਸਮਾਂ ਕੱਢ ਕੇ ਜਿਹੜੀ ਵੀਡੀਓ ਵੀ ਨਾਲ ਦੀ ਨਾਲ ਬਣਾਇਆ ਕਰਾਂਗੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ ਜੀ, ਸਾਡਾ ਆਪ ਜੀ ਵੱਧ ਤੋਂ ਵੱਧ ਸਾਥ ਦੇਵੋ, ਤੇ ਤਾਂ ਜੋ ਅਸੀਂ ਜਿੰਨੇ ਵੀ ਸਾਡੇ ਕੋਲ ਲੋੜਵੰਦ ਪਰਿਵਾਰ ਆਉਂਦੇ ਆ ਉਹਨਾਂ ਦੀ ਜਿਹੜੀ ਮਦਦ ਆ ਉਹ ਅਸੀਂ ਕਰ ਸਕਿਆ ਕਰੀਏ। ਵੀਡੀਓ ਮੈਂ ਉੱਪਰ ਲਾ ਦੂੰਗਾ। ਆਹ ਵੀਰ ਨੇ ਐਕਸਰਾ ਕਰਾਇਆ ਸੀਗਾ ਆਪਣਾ ਜੀ ਪਸਰੀ ਦਾ, ਉਹ ਡੈਮੇਜ ਹੋ ਚੁੱਕੀ ਆ। ਤੇ ਬਾਕੀ ਆਹ ਵੀਰ ਦੀ ਫੋਟੋ ਆ, ਤੇ ਵੀਡੀਓ ਮੈਂ ਵੀਰ ਦੀ ਨਾਲ ਲਾ ਦੂੰਗਾ। ਜਿੰਨੇ ਵੀ ਵੀਰ ਹੋ ਸਕਦੇ ਆ, ਜਰੂਰ ਆਪਾਂ ਇਸ ਵੀਰ ਦੀ ਨਾ ਮਦਦ ਕਰੀਏ। ਗੁਰਸਿੱਖ ਵੀਰ ਆ ਆਪਣਾ, ਆਪਣੀ ਆਪ ਕਿਰਤ ਕਰਨੀ ਉਹਨੇ ਸ਼ੁਰੂ ਕੀਤੀ ਆ ਗੁਰਦੁਆਰੇ ਡਾਲੀ ਛੱਡ ਕੇ, ਉਹਦਾ ਘਰ ਦਾ ਨਹੀਂ ਸੀ ਗੁਜ਼ਾਰਾ ਚੱਲਦਾ, ਤੇ ਇਸ ਕਰਕੇ ਵੀਰ ਨੇ ਆਪਣੀ ਕਿਰਤ ਸ਼ੁਰੂ ਕੀਤੀ ਆ ਡਾਲੀ ਵਾਸਤੇ। ਆਪਣੀ ਹੁਣ ਕੁਲਚਿਆਂ ਦੀ ਰੇਹੜੀ ਲਾਈ ਸੀ, ਉਹ ਫਿਰ ਮੰਜੇ ਤੇ ਲੰਮੇ ਪੈ ਗਿਆ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਆ, ਉਸ ਵੀਰ ਦੀ ਜਿੰਨੀ ਕੁ ਵੀ ਹੈਲਪ ਹੋ ਸਕਦੀ ਆ ਬਾਕੀ ਕਰਦੇ ਆ। ਬਾਕੀ ਭਾਈ ਸਾਹਿਬ ਬਾਬਾ ਜੀ ਬੋਲਣਗੇ, ਆਪਣੇ ਵਿਚਾਰ ਦੋ ਕੁ ਰੱਖਣਗੇ।
ਹਾਂਜੀ, ਮੈਂ ਤੁਹਾਨੂੰ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਸੇਵਾ ਕਰ ਸਕਦੇ ਹਨ।
ਬਿਲਕੁਲ।
ਤੇ ਖਾਸ ਕਰਕੇ ਫਿਰੋਜ਼ਪੁਰ, ਫਰੀਦਕੋਟ ਦੇ ਜਿੰਨੇ ਵੀ ਮੇਰੇ ਦਾਨੀ ਸੱਜਣ ਮੇਰੇ ਵੀਰ ਨੇ, ਉਹਦਾ ਨੰਬਰ ਵੀ ਤੁਹਾਨੂੰ ਮਿਲ ਜਾਏਗਾ ਉਸ ਵੀਰ ਦਾ, ਤੁਸੀਂ ਉਹਨੂੰ ਡਾਇਰੈਕਟ ਸੇਵਾ ਵੀ ਕਰ ਸਕਦੇ ਹੋ। ਤੇ ਆਪਾਂ ਵੀਰ ਨੂੰ ਦੁਬਾਰਾ ਖੜਾ ਕਰੀਏ ਤੇ ਖੜਾ ਕਰਕੇ ਉਹਨੂੰ ਦੁਬਾਰਾ ਕੰਮ ਧੰਦਾ ਕੋਈ ਵਿਚਾਰੇ ਨੂੰ ਖੋਲ ਕੇ ਦਈਏ, ਜਿਹੜਾ ਉਹ ਚਾਰ ਪੈਸੇ ਕਮਾ ਕੇ ਆਪਦਾ ਟੱਬਰ ਪਾਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਵੀਡੀਓ ਨੂੰ ਜਰੂਰ ਮੇਰੇ ਭਰਾ ਸ਼ੇਅਰ ਕਰ ਦਿਓ, ਕਿਉਂਕਿ ਜਿਹੜਾ ਵੀਰ ਆਪ ਖੁਦ ਕਿਰਤ ਕਰਨੀ ਸ਼ੁਰੂ ਕੀਤੀ ਸੀਗੀ, ਆਪਾਂ ਗੁਰਸਿੱਖ ਵੀਰ ਭਰਾਵਾਂ ਦਾ ਸਾਥ ਜਰੂਰ ਦਈਏ। ਤੇ ਬਾਕੀ ਹੋਰ ਵੀ ਜਿੰਨੇ ਕੁ ਲੋੜਵੰਦ ਪਰਿਵਾਰ ਆ, ਜੇ ਕਿਸੇ ਦਾ ਨਹੀਂ ਗੁਜ਼ਾਰਾ ਚੱਲਦਾ, ਬਾਕੀ ਲੋੜਵੰਦ ਆ, ਉਹ ਸਾਡੇ ਨਾਲ ਜਰੂਰ ਇਸ ਨੰਬਰ ਤੇ ਸੰਪਰਕ ਕਰ ਸਕਦਾ ਵਾ। ਜੇ ਦਾਨੀ ਵੀਰ ਵੀ ਕਰ ਸਕਦੇ ਆ ਸਾਡੇ ਨਾਲ ਸੰਪਰਕ, ਜਿਨ੍ਹਾਂ ਨੇ ਸੇਵਾਵਾਂ ਲੈਣੀਆਂ ਵਾ ਉਹੀ ਸਾਡੇ ਨਾਲ ਸੰਪਰਕ ਕਰਿਓ, ਜਿਹਨੂੰ ਕਿ ਵਾਕਈ ਹੀ ਸੇਵਾ ਦੀ ਲੋੜ ਆ। ਐਵੇਂ ਸਾਨੂੰ ਫਾਲਤੂ ਦੇ ਨਾ ਫੋਨ ਕਰਿਓ ਪਲੀਜ਼, ਹੱਥ ਜੋੜ ਕੇ ਬੇਨਤੀ ਹੈ। ਇਸ ਨੰਬਰ ਤੇ ਆਪ ਜੀ ਸੰਪਰਕ ਕਰ ਸਕਦੇ ਹੋ, 62833 21612 ਦਾਸ ਦਾ ਨੰਬਰ ਆ ਜੀ। ਬਾਕੀ ਜਿਹੜਾ ਕਮੇਟੀ ਦਾ ਨੰਬਰ ਹੈਗਾ ਜੀ 6239911211, ਇਹ ਆਪਣੇ ਜਥੇਬੰਦੀ ਦਾ ਨੰਬਰ ਹੈ ਜੀ ਪਰਸਨਲ। ਇਸ ਤੇ ਵੀ ਆਪ ਜੀ ਸੰਪਰਕ ਕਰਕੇ ਆਪਣੀ ਜੋ ਮਾਲੀ ਸਹਾਇਤਾ ਦੀ ਤੁਹਾਨੂੰ ਲੋੜ ਹੈ ਉਹ ਤੁਸੀਂ ਸੰਪਰਕ ਲਿਖਾ ਸਕਦੇ ਹੋ। ਤੇ ਸਮੇਂ ਦੇ ਹਿਸਾਬ ਦੇ ਨਾਲ ਜਿੰਨੀ ਕੁ ਵੀ ਸਾਡੇ ਕੋਲ ਸੇਵਾ ਪਹੁੰਚਦੀ ਹੋਊਗੀ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਦੀ ਕਰਾਂਗੇ ਜੀ। ਬਾਕੀ ਜਿਹੜੇ ਵੀਰ ਨੇ ਪਰਸਨਲ ਵੀ ਉਹਨਾਂ ਪਰਿਵਾਰ ਨੂੰ ਸੇਵਾ ਪਹੁੰਚਦੀ ਕਰਨੀ ਹੋਇਆ ਕਰੂਗੀ, ਉਹ ਸਾਡੇ ਕੋਲ ਉਸ ਪਰਿਵਾਰ ਦਾ ਨੰਬਰ ਲੈ ਸਕਦਾ ਵਾ, ਅਸੀਂ ਤੁਹਾਨੂੰ ਨੰਬਰ ਦੇ ਦਾਂਗੇ ਉਹਨਾਂ ਵੀਰਾਂ ਭਰਾਵਾਂ ਦਾ, ਤੁਸੀਂ ਸਿੱਧੀ ਵੀ ਜਿਹੜੀ ਸੇਵਾ ਵਾ ਉੱਥੇ ਪਹੁੰਚਦੀ ਜਿਹੜੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।